ਤੇ ਅੱਜ ਦਾ ਜਿਹੜਾ ਬਲੌਗ ਆ, ਅੱਜ ਅਸੀਂ dasuya ਸ਼ਹਿਰ ਦੇ ਵਿੱਚ ਆਏ ਆ, ਐਂਟਰ ਕੀਤਾ ਆ। ਤੇ ਅੱਜ ਆਪਣੇ subscriber ਵੀ ਆ ਤੇ ਜਿਗਰੀ ਵੀ ਆ। Subscriber ਤਾਂ ਕਹਿੰਦਾ ਪਿਆ ਵੀ ਸਾਡੇ ਸਾਨੂੰ ਸਬਸਕ੍ਰਾਈਬ ਵੀ ਕੀਤਾ ਪਿਆ ਤੇ ਸਾਡੀ ਸਾਡੀ ਵੀਡੀਓਜ਼ ਵਗੈਰਾ ਜਿਹੜੇ ਉਹ ਫੈਮਿਲੀ ਦੇ ਵਿੱਚ ਬਹਿ ਕੇ ਦੇਖਦੇ ਆ। ਤੇ ਉਹਨਾਂ ਨੇ ਬਹੁਤ ਦੇਰ ਤੋਂ ਪਹਿਲਾਂ ਦਾ ਮਤਲਬ ਕਿ ਇਨਵਾਈਟ ਕੀਤਾ ਸੀਗਾ, ਬਹੁਤ ਦੇਰ ਬਹੁਤ ਦੇਰ ਹੋ ਗਿਆ ਮਤਲਬ ਕਿ ਇਨਵਾਈਟ ਕਰਦਿਆਂ ਨੂੰ, ਤੇ ਪਰ ਕਿਸੇ ਕਾਰਨਾਂ ਕਰਕੇ ਨਹੀਂ ਜਾ ਹੋਇਆ ਹੈਗਾ। ਤੇ ਅੱਜ ਉਹਨਾਂ ਨੇ promise ਕਰਵਾ ਲਿਆ ਸੀਗਾ ਮੇਰੇ ਕੋਲ ਵੀ ਪੱਕਾ promise ਕਰੋ। ਤੇ ਅੱਜ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਅੱਜ ਅਸੀਂ ਆਪਣੇ ਭਰਾ ਨੂੰ ਮਿਲਣ ਚੱਲੇ ਹਾਂ। ਤੇ ਚਲੋ ਸਾਡੇ ਨਾਲ ਬਣੇ ਰਹੀਓ। ਹੁਣ dasuya ਸ਼ਹਿਰ ਦੇ ਵਿੱਚ ਐਂਟਰੀ ਕਰ ਲਈ ਆ ਤੇ ਤੁਹਾਨੂੰ ਆਪਾਂ ਤੁਹਾਨੂੰ ਆਪਾਂ ਆਪਣੀ ਪੁਰਾਣੀ ਦੁਕਾਨ ਵੀ ਦਿਖਾਵਾਂਗੇ ਕਿੱਥੇ ਸੀਗੀ, ਜਿੱਥੇ ਦੁਕਾਨ ਤੇ ਆਪਾਂ ਜ਼ਿਆਦਾ ਸਮਾਂ ਜਿਹੜਾ ਆਪਾਂ ਕੱਟਿਆ ਸੀਗਾ ਜਿੱਥੇ। ਤੇ ਚਲੋ ਠੀਕ ਹੈ, ਬਣੇ ਰਹੀਓ ਫਿਰ ਸਾਡੇ ਨਾਲ। ਪੁਲ ਦੇ ਉੱਤੋਂ ਦੀ ਜਾਣਾ ਅਸੀਂ ਮਿਆਣੀ ਰੋਡ ਵੱਲ ਨੂੰ। ਅਸੀਂ ਹੁਣ ਜਾਣਾ ਜੀ, ਆਪਾਂ ਪੁਲ ਦੇ ਉੱਤੋਂ ਦੀ ਜਾਣਾ, ਪੁਲ ਦੇ ਉੱਤੋਂ ਦੀ ਫਲਾਈਓਵਰ ਥਾਣੀ। ਚਲੋ ਠੀਕ ਹੈ ਜੀ, ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ। ਲਓ ਜੀ, ਇਹ ਆਪਣੀ ਮਾਰਕੀਟ ਸੀਗੀ ਜਿੱਥੋਂ ਅਸੀਂ ਡੇਲੀ ਅਪ ਡਾਊਨ ਕਰਦੇ ਹੈਗੇ। ਆਹ ਟੈਂਪੂ ਵਾਲਾ ਅੱਡਾ ਆ, ਆਹ ਇੱਧਰ ਪਿੰਡਾਂ ਨੂੰ ਜਾਂਦਾ ਰਸਤਾ, ਪਿੰਡਾਂ ਨੂੰ ਜਾਂਦੀਆਂ ਟੈਂਪੂ। ਤੇ ਆਹ ਆਪਣਾ ਰਾਜਾ ਬਿਸਤਰ ਭੰਡਾਰ, ਜਿੱਥੇ ਆ ਆਪਣੀ ਦੁਕਾਨ ਸੀਗੀ, ਤੇ ਹੁਣ ਇਹ ਦੁਕਾਨ ਕਿਸੇ ਕੋਲ ਆ। ਤੇ ਚਲੋ ਹੁਣ ਬਾਕੀ ਬਾਕੀ ਅਸੀਂ ਘਰੇ ਜਾਣੇ ਮਿਲਦਾ ਪਿਆ ਸੀਗਾ ਤੇ ਅਸੀਂ ਫੋਨ ਕਰ ਲਿਆ। ਮੈਂ ਕਿਹਾ ਬਹੁਤ ਦੇਰ ਬਾਅਦ ਆਇਆ, ਘੱਟੋ ਘੱਟ ਨਹੀਂ ਤੇ ਡੇਢ ਦੋ ਸਾਲ ਬਾਅਦ।
ਹਾਂ, ਛੇ ਸਾਲ
ਡੇਢ ਦੋ ਸਾਲ ਬਾਅਦ ਨਹੀਂ ਸੱਚ,
ਕਾਫੀ ਟਾਈਮ
ਬਾਅਦ।
ਬਹੁਤ
ਬਾਅਦ ਆਏ ਤੁਸੀਂ।
ਇੱਕੀ ਚ ਛੱਡੀ ਹੈ ਦੁਕਾਨ, ਪੰਜ ਸਾਲ ਹੋ ਗਏ।
ਟਾਈਮ ਬਾਅਦ ਆਇਆ। ਇੱਕੀ ਛੱਡੀ ਗਈ? ਨਹੀਂ ਯਾਰ, ਉੱਨੀ ਚ ਛੱਡੀ ਗਈ।
ਹਾਂ,
ਨਹੀਂ ਨਹੀਂ, ਕਾਫੀ ਟਾਈਮ ਹੋ ਗਿਆ ਛੱਡੇ ਨੂੰ।
ਉੱਨੀ ਲੋਕਡਾਊਨ ਲੋਕਡਾਊਨ
ਲੋਕਡਾਊਨ ਚ ਕਦੋਂ ਹੋਇਆ ਸੀ? ਲੋਕਡਾਊਨ ਚ ਛੱਡੀ।
ਵੀਹ ਚ ਲੱਗ ਗਏ ਲੋਕ।
ਲੋਕਡਾਊਨ ਤੇ ਛੱਡੀ ਗਈ, ਲੋਕਡਾਊਨ ਚ ਛੱਡੀ ਗਈ ਦੁਕਾਨ।
ਉਹੀ ਤਾਂ ਪੰਜ ਸਾਲ ਹੋ ਗਏ ਫਿਰ।
ਤੇ ਆ ਸਾਡਾ ਭਰਾ ਆ ਬਬਲੂ। ਚੱਲ ਵੀ ਬਬਲੂ, ਚਲੋ let's go.
ਚਲੋ ਆਓ ਚਲੀਏ ਹੁਣ।
ਉਹਦੇ ਘਰੇ ਆ ਗਏ ਜੀ। ਚਲੋ ਜੀ, ਲੈ ਵੇ ਆ ਬਬਲੂ, ਮੈਨੂੰ ਆ ਬਹੁਤ ਵਧੀਆ ਲੱਗਾ।
ਕੈਮਰਾ ਕਿੱਧਰ ਨੂੰ ਆ ਗਈ?
ਉਹ ਕੈਮਰਾ ਕਿੱਧਰ ਨੂੰ? ਚਲੋ
ਨਮਸਤੇ।
ਨਮਸਤੇ ਜੀ।
ਨਮਸਤੇ, ਹੋਰ ਹੋਰ ਸੁਣਾਓ।
ਨਮਸਤੇ ਭਾਈ।
ਨਮਸਤੇ। ਹੋਰ ਜੱਸੀ ਕਿੱਦਾਂ? ਠੀਕ ਹੈ, ਠੀਕ ਠਾਕ।
ਆ ਤਾਂ ਆਏ ਨਾ ਜੱਸੀ ਤੁਹਾਡਾ ਨਾ
ਜੱਸੀ ਨੂੰ ਮਿਲੀ, ਜੱਸੀ ਨੂੰ ਮਿਲੀ ਹੈ, ਜੱਸੀ ਨੂੰ ਮਿਲੀ ਹੈ।
ਦੁਕਾਨ ਤੇ ਹੀ।
ਦੁਕਾਨ ਤੇ ਚੱਲ।
ਆ ਗਏ ਸੀ।
ਲਓ ਜੀ, ਬਬਲੂ ਦੇ ਘਰੇ ਆ ਗਏ ਆ। ਬਬਲੂ ਰੱਖਿਆ, ਬਬਲੂ ਏਸੀ ਕਿੰਨੇ ਤੱਕ ਰੱਖਿਆ ਹੋਇਆ? ਠੰਡਾ ਕੂਲ ਕੂਲ ਹੋਇਆ ਪਿਆ। ਅਸੀਂ ਤੈਨੂੰ ਮਿਲਣ ਆਏ ਆ ਬਸ। ਮੈਂ ਕਿਹਾ ਭਰਾ ਨੇ ਬੁਲਾਇਆ, ਅਸੀਂ ਜਾਣਾ ਆ ਹੁਣ।
ਮੈਂ ਤੁਹਾਨੂੰ ਕਦੋਂ ਦਾ ਕਹਿਣਾ ਵੀ ਉਦੋਂ ਵੀ ਜਦੋਂ ਮਣੀ ਦੇ ਸੀ, ਉਦੋਂ ਤੁਹਾਨੂੰ ਮੈਂ ਕਹਿਣਾ ਸੀ ਕਿ ਆਪਾਂ ਤੁਹਾਨੂੰ
ਇਹ ਤੁਸੀਂ ਪਛਾਣਿਆ ਹੋਣਾ ਸ਼ਾਇਦ, ਮਣੀ ਮਹੇਸ਼ ਵਾਲਾ ਬਲੌਗ ਜੇ ਨਹੀਂ ਦੇਖਿਆ ਤੁਸੀਂ ਦੇਖ ਸਕਦੇ ਆ। ਤੇ ਆਓ ਬਬਲੂ ਬੰਦਾ ਆ ਉਹ ਹੀ।
ਉੱਤੇ ਆਓ ਭਾਬੀ ਇੱਥੇ ਆਓ, ਆਇਓ ਆਇਓ ਉੱਤੇ ਦੱਸੋ। ਚਲੋ ਚਲੋ,
ਆ ਜਾ ਉੱਪਰ ਹੀ ਆ ਜਾ, ਉੱਪਰ ਹੀ ਬਹਿ ਜਾ।
ਉਹਨਾਂ ਨੂੰ ਵੀ ਲੈ ਕੇ ਮੋਹਿਤ ਨੂੰ।
ਮੋਹਿਤ ਹੋਣੀ ਘਰੇ ਹੀ, ਮੋਹਿਤ ਹੋਣੀ ਘਰੇ।
ਹਾਂ,
ਮੋਹਿਤ ਹੋਣੀ ਕਹਿੰਦੇ ਵੀ ਆਪਾਂ ਘਰੇ ਰਹਿੰਦੇ ਆ, ਤੁਸੀਂ ਜਾਓ।
ਚਲੋ ਕੋਈ ਨੀ।
ਉਹਨਾਂ ਨੇ ਵੀ ਲੈ ਕੇ ਆਵਾਂ, ਕੋਈ ਗੱਲ ਨਹੀਂ। ਭਰਾਵਾ ਇੰਨਾ ਵਧੀਆ ਪ੍ਰੋਗਰਾਮ ਕਰ ਦਿੱਤਾ ਹੈ,
ਹਲਾ ਜੱਸੀ। ਹੂੰ
ਇੱਕ ਬੰਦਾ ਸਾਡੇ 'ਚ ਖਾਣ ਵਾਲਾ ਨਹੀਂ ਹੈਗਾ। ਤੇ ਨਿਹਤੀ ਇਹ ਤੇਰੀ ਵਾਰੀ ਹੈ, ਤੂੰ ਹੀ ਖਾਊਂਗੀ ਤੇ ਮੈਂ ਇੱਕ ਅੱਧਾ ਖਾ ਲੂੰਗਾ। ਮੈਂ ਘਰੋਂ ਰੋਟੀ ਖਾ ਕੇ ਆਇਆ ਹਾਂ। ਆ ਲੋ ਜੀ, ਬਹੁਤ ਸੋਹਣਾ ਮੰਦਿਰ ਬਣਾਇਆ।
ਲੱਡੂ ਗੋਪਾਲ ਜੀ ਰੱਖੇ ਜੱਸੀ ਨੇ। ਜੱਸੀ ਨੇ ਲੱਡੂ ਗੋਪਾਲ ਜੀ ਵੀ ਰੱਖੇ, ਸੇਵਾ ਕਰਦੇ।
ਅੱਛਾ ਅੱਛਾ ਅੱਛਾ, ਜੈ ਹੋ ਜੈ ਹੋ, ਜੈ ਸ਼੍ਰੀ ਰਾਧੇ। ਅੱਜ ਮਿਲ ਕੇ ਤੁਹਾਨੂੰ ਬਹੁਤ ਵਧੀਆ ਲੱਗਿਆ ਤੇ ਹੁਣ ਸਾਨੂੰ ਇਜਾਜ਼ਤ ਦਿਓ, ਠੀਕ ਹੈ?
ਲੇਟ ਆਏ ਤੇ ਟਾਈਮ ਵੀ ਘੱਟ ਸਪੈਂਡ ਹੋਇਆ, ਜਿੰਨਾ ਸੋਚੇ ਉਹਨਾਂ ਕੀਤੇ ਨਹੀਂ ਆਪਣੇ।
ਲੇਟ ਆਏ, ਕੋਈ ਗੱਲ ਨਹੀਂ,
ਚਲੋ ਕੋਈ ਨਹੀਂ, ਨੈਕਸਟ ਟਾਈਮ। ਆਪਣੇ ਆਰਟ ਊਰਟ ਵੀ ਦੇਖ ਲਓ ਫੇ।
ਚਲੋ ਠੀਕ ਹੈ ਜੀ। ਆਰਟ ਦਿਖਾਈ ਤਾਂ ਹੈਗੀ ਆਪਾਂ। ਉਹ ਆ ਜਾਓ ਹੁਣ, ਫੈਮਿਲੀ ਪਿਕ ਲੈ ਲਈ ਇੱਕ।
ਭਾਬੀ ਨਾਲ ਪੂਰੀ ਮੈਚਿੰਗ ਹੋਈ ਵੀ ਚੁੰਨੀ, ਟਿੱਕੇ ਵੀ ਲਾਏ ਆ। ਚਲੋ ਫੈਮਿਲੀ ਤੇ।
ਚਲੋ ਜੀ, ਹੁਣ ਆਪਾਂ ਇੱਥੇ ਹੀ ਸਟਾਪ ਕਰਦੇ ਹਾਂ। ਹੁਣ ਆਪਾਂ ਇੱਥੋਂ ਇਜਾਜ਼ਤ ਲੈਣ ਲੱਗੇ ਹਾਂ, ਨਿਕਲਣ ਲੱਗੇ ਹਾਂ ਹੁਣ ਅਸੀਂ, ਤੇ ਮਿਲ ਕੇ ਬਹੁਤ ਵਧੀਆ ਲੱਗਿਆ।
ਹਾਂਜੀ ਆ ਨਾ
ਚਲੋ ਠੀਕ ਹੈ ਜੀ, ਬਾਏ ਬਾਏ।
ਚੱਲੇ ਬਸ।
ਲਓ ਜੀ, ਵੀਡੀਓ ਬਣ ਵੀਡੀਓ ਬਣਨ ਲੱਗ ਪਈ ਹੈ। ਫੋਟੋ ਖਿੱਚਣ ਲੱਗੇ ਸੀਗੇ, ਵੀਡੀਓ ਬਣ ਗਈ।